khanauri border ਤੇ ਜੋ ਹਾਲ ਚੱਲਦਾ ਪਿਆ ਹੈ, ਜੋ ਇੱਥੋਂ ਦਾ ਮਾਹੌਲ ਹੈ, ਹੁਣ ਸਰਕਾਰ ਵੱਲੋਂ ਆਰਡਰ ਆ ਗਏ, ਸਰਕਾਰ ਵੱਲੋਂ ਤੇ ਕੀ ਵੀ ਇਹੀ ਆਰਡਰ ਆ ਗਏ ਵੀ ਸਾਰਾ ਕੁਝ ਹੁਣ ਇੱਥੋਂ ਦਾ ਤਹਿਸ ਨਹਿਸ ਕਰ ਦੇਣਾ ਹੈ ਇਹਨਾਂ ਨੇ। ਤੇ ਕੁਝ ਕੁ ਵੀਰ ਮੇਰੇ ਇਹ ਆਪਣੇ ਟੈਂਟ, ਆਪਣਾ ਸਮਾਨ ਸੰਭਾਲਦੇ ਹੋਏ ਤੇ ਆ ਮੇਰੇ ਵੀਰ ਆਏ ਨੇ, ਇਹਨਾਂ ਨਾਲ ਕਰਦੇ ਆ ਗੱਲ। ਵੀਰ ਜੀ, ਹਾਂਜੀ, ਦੱਸੋ, ਹਾਲ ਬਿਆਨ ਕਰੋ ਜੀ ਇੱਥੋਂ ਦਾ।
ਹਾਲ ਤਾਂ ਜੀ ਕੀ ਦੱਸੀਏ, ਪ੍ਰਸ਼ਾਸਨ ਦਾ ਤੇ ਸਰਕਾਰਾਂ ਦਾ ਇੰਨਾ ਮਾੜਾ ਹਾਲ ਆ, ਤੁਹਾਨੂੰ ਦੱਸ ਨਹੀਂ ਸਕਦੇ। ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ ਵੀ ਜੋ ਪ੍ਰਸ਼ਾਸਨ ਨੇ ਇਹ ਕੰਮ ਕੀਤਾ, ਰਾਤ 8:30 ਵਜੇ ਜੋ ਇਹਨਾਂ ਨੇ ਪ੍ਰਸ਼ਾਸਨ ਨੇ, ਮੌਜੂਦਾ ਸਰਕਾਰਾਂ ਨੇ ਜਿਹੜਾ ਕਹਿਰ ਢਾਇਆ, ਠੀਕ ਆ, ਉਹ ਰਾਤ ਨੂੰ ਜਿਹੜੇ ਬੰਦੇ ਸੀ ਕੁਝ ਜਿਹੜੇ ਇੱਥੇ ਟਰਾਲਿਆਂ ਦੇ ਵਿੱਚ ਮੌਜੂਦ ਸੀ, ਉਹਨਾਂ ਨੂੰ ਚੁੱਕ ਕੇ ਜਬਰੀ ਥਾਣਿਆਂ ਦੇ ਵਿੱਚ, ਜੇਲ੍ਹਾਂ ਦੇ ਵਿੱਚ ਬੰਦ ਕੀਤਾ ਗਿਆ। ਤੇ ਜਿਹੜੇ ਹੁਣ ਮੈਂ ਉਧਰੋਂ ਆ ਰਿਹਾ ਸੀ ਸ਼ੁਰੂ ਤੋਂ, ਜਿਹੜੇ ਪ੍ਰਸ਼ਾਸਨ ਦੇ ਬਲਡੋਜ਼ਰ ਆ, JCBਆਂ ਲੱਗੀਆਂ ਹੋਈਆਂ ਤੇ ਉਹ ਟਰਾਲੇ ਆ ਜਿਹੜੇ ਉਹ ਚੁੱਕ ਚੁੱਕ ਕੇ ਢਾਹ ਕੇ ਜਿਹੜੇ ਕਿਸਾਨਾਂ ਦੇ ਘਰ ਬਣਾਏ ਸੀ, 1.5 ਸਾਲ ਦੇ ਸਾਲ ਤੋਂ ਕਰੀਬ ਦੇ ਇੱਥੇ ਬੈਠੇ ਸੀ, ਉਹਨਾਂ ਦੇ ਜਿਹੜੇ ਘਰ ਬਣਾਏ ਸੀ ਉਹਨਾਂ ਨੂੰ ਢਾਹ ਢੇਰੀ ਕਰਨ ਤੇ ਮੌਜੂਦਾ ਸਰਕਾਰ ਤੇ ਪ੍ਰਸ਼ਾਸਨ ਲੱਗਿਆ ਹੋਇਆ।
ਤੇ ਇਹ ਰਾਤ ਕਿੰਨੇ ਕੁ ਵਜੇ ਤੋਂ ਸ਼ੁਰੂ ਹੋਇਆ ਕੰਮ?
ਇਹ 8:30 ਵਜੇ ਦੇ ਕਰੀਬ, 8 ਵਜੇ ਦਾ ਟਾਈਮ ਸੀਗਾ ਜੀ ਜਦੋਂ ਇਹ ਪ੍ਰਸ਼ਾਸਨ ਦਾ। ਪਹਿਲਾਂ ਸਾਡੇ ਜਿਹੜੇ ਬਾਪੂ ਜੀ ਜਗਜੀਤ ਸਿੰਘ ਡੱਲੇਵਾਲ ਨੂੰ ਪ੍ਰਸ਼ਾਸਨ ਨੇ ਮੀਟਿੰਗ ਦੇ ਵਿੱਚ ਸੱਦਿਆ ਗਿਆ। ਮੀਟਿੰਗ ਦੇ ਵਿੱਚ ਇੱਕ ਪਾਸੇ ਤਾਂ ਮੌਜੂਦਾ ਸਰਕਾਰਾਂ ਮੀਟਿੰਗਾਂ ਕਰ ਰਹੀਆਂ, ਦੂਜੇ ਪਾਸੇ ਪੰਜਾਬ ਸਰਕਾਰ ਨੇ ਬਾਪੂ ਜਗਜੀਤ ਸਿੰਘ ਡੱਲੇਵਾਲ ਤੇ ਜਿਹੜੇ ਸਾਡੇ ਕਿਸਾਨ ਆਗੂ ਆ, ਸਾਡੇ ਬਲਾਕ ਦੇ ਸੈਕਟਰੀ ਸਾਹਿਬ ਨੇ ਇੰਦਰਜੀਤ ਘਣੀਆਂ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ ਤੇ ਕਾਕਾ ਕੋਟੜਾ ਨੂੰ, ਜਿਹੜੇ ਮੌਜੂਦਾ ਸਾਡੇ 15 ਮੇਨ ਆਗੂ ਸੀ, ਉਹਨਾਂ ਨੂੰ ਉੱਥੇ ਹੀ ਮੀਟਿੰਗ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਗਿਆ ਤੇ ਇਸ ਤੋਂ ਬਾਅਦ ਇੱਥੇ ਪ੍ਰਸ਼ਾਸਨ ਨੇ ਆ ਕੇ ਜਿਹੜਾ ਇਹ ਕਾਰਵਾਈ ਸ਼ੁਰੂ ਕਰ ਦਿੱਤੀ।
ਤੁਹਾਡੇ ਹਿਸਾਬ ਨਾਲ ਹੁਣ khanauri border ਤੇ ਅਗਲੀ ਕਾਰਵਾਈ ਕੀ ਹੋਵੇਗੀ?
ਅਗਲੀ ਕਾਰਵਾਈ ਜੀ ਜਿਹੜੇ ਇੱਥੇ ਕਿਸਾਨ ਬੈਠੇ ਸੀਗੇ ਸਾਲ ਤੋਂ 1.5 ਸਾਲ ਤੋਂ, ਉਹਨਾਂ ਨੂੰ ਜਬਰੀ ਚੁੱਕ ਕੇ, ਉਹਨਾਂ ਦਾ ਕਸੂਰ ਕੀ ਸੀ? ਅਸਲ ਦੇ ਵਿੱਚ ਇਹ ਕਿਸਾਨਾਂ ਨੂੰ ਕਹਿ ਰਹੇ ਆ ਵੀ ਤੁਸੀਂ ਰਾਹ ਰੋਕੇ ਆ। ਤੁਸੀਂ ਆ ਹਰਿਆਣਾ ਦੇ ਬਾਰਡਰ ਤੇ ਤੁਸੀਂ ਵੇਖੋ, ਉਹ ਹਰਿਆਣਾ ਸਰਕਾਰ ਆ ਜਿਹੜੀ ਉਹ ਆਪ ਜਿਹੜੀਆਂ ਸੜਕਾਂ ਰੋਕੀ ਬੈਠੀ ਆ, ਉਹਨਾਂ ਦੇ ਵਿੱਚ ਕੰਕਰੀਟ ਭਰ ਕੇ ਬਜਰੀ ਭਰੀ ਹੋਈ ਆ। ਅਸੀਂ ਤਾਂ ਕਿਸਾਨ ਆ ਜਿਹੜੇ, ਅਸੀਂ ਤਾਂ ਆਪਦੀਆਂ ਮੰਗਾਂ ਲਈ ਬੈਠੇ ਆ। ਜਿਹੜਾ ਸਾਡਾ MSP ਦਾ ਹੱਕ ਬਣਦਾ ਸਾਨੂੰ ਉਹ ਦਿੱਤਾ ਜਾਵੇ ਤੇ ਅਸੀਂ ਆਪਦੇ ਘਰਾਂ ਨੂੰ ਜਾ।
ਬਿਲਕੁਲ ਜੀ, ਬਿਲਕੁਲ। ਇੱਕ ਗੱਲ ਹੋਰ, ਜਿਵੇਂ ਟਰਾਲੀਆਂ 'ਚ ਸਮਾਨ ਹੈ ਜੀ, ਟਰਾਲੀਆਂ 'ਚ ਸਮਾਨ ਹੈ, ਉਹਦੀ ਕੋਈ ਜ਼ਿੰਮੇਵਾਰੀ ਜਾਂ ਕੋਈ ਲਿਜਾਂਦਾ ਪਿਆ ਚੱਕ ਕੇ?
ਸਾਰੇ ਬੈਗ ਫਰੋਲੇ ਗਏ ਜੀ, ਸਾਰੇ ਪਰਸ ਚੱਕ ਲਏ, ਕੋਈ ਮੋਬਾਈਲ
ਜਦੋਂ ਅਸੀਂ ਆਪਣੇ ਆ ਕੇ ਟਰਾਲੇ ਦੇ ਵਿੱਚ ਦੇਖਿਆ ਗਿਆ, ਜਿਹੜੇ ਮੌਜੂਦਾ ਹਾਲਾਤ ਦੇਖੇ ਗਏ, ਜਿਹੜੇ ਸਾਡੇ ਕਿਸਾਨ ਸੀ ਮੌਜੂਦ, ਪੰਜ ਕਿਸਾਨ ਸਾਡੇ ਇੱਥੇ ਸੀਗੇ, ਉਹਨਾਂ ਦਾ ਜਦੋਂ ਅਸੀਂ ਆ ਕੇ ਸਮਾਨ ਚੈੱਕ ਕੀਤਾ ਤਾਂ ਉਹ ਬੈਗ ਸਾਰੇ ਫਰੋਲੇ ਹੋਏ ਸੀ, ਉਹਨਾਂ ਦੇ ਪਰਸ ਵਗੈਰਾ ਚੋਰੀ ਕੀਤੇ ਗਏ। ਠੀਕ ਆ, ਸਾਰਾ ਸਮਾਨ ਖਿਲਾਰਿਆ ਜੋ ਸੀਗਾ ਖਿਲਾਰਿਆ ਗਿਆ ਤੇ ਇੱਥੇ ਸਾਡਾ ਸਮਾਨ, ਪੱਖੇ ਸੀਗੇ, ਉਹ ਵੀ ਲੈ ਕੇ ਇੱਥੋਂ ਚੋਰੀ ਹੋ ਗਏ ਆ। ਤੇ ਅਸੀਂ ਤਾਂ ਇਹੀ ਕਹਿੰਦੇ ਆ ਵੀ ਜੇ ਪ੍ਰਸ਼ਾਸਨ ਨੇ ਜਿਹੜਾ ਇਹ ਕੰਮ ਕੀਤਾ ਬਹੁਤ ਮਾੜਾ। ਪ੍ਰਸ਼ਾਸਨ ਦੇ ਨਾਲ ਨਾਲ ਆਪਾਂ ਸਰਕਾਰ ਨੂੰ ਕਹਿ ਸਕਦੇ ਆ, ਜੋ ਮੌਜੂਦਾ ਸਰਕਾਰ ਆ ਸਮੇਂ ਦੀ, ਉਹਨੇ ਜਿਹੜਾ ਇਹ ਕਹਿਰ ਢਾਇਆ ਉਹ ਬਹੁਤ ਮਾੜਾ ਕੰਮ ਕੀਤਾ ਜੀ।
ਠੀਕ ਹੈ, ਧੰਨਵਾਦ।
ਓਕੇ ਜੀ।